ਉਹ ਕਾਨੂੰਨ ਖਤਮ ਕਰ ਦਿੱਤਾ ਜਿਹੜਾ ਇਹਨਾਂ ਨੂੰ ਬਚਾਉਂਦਾ। ਟਰਾਂਸਜੈਂਡਰ ਟਰਾਂਸਜੈਂਡਰਸ ਮਤਲਬ ਜਿਹੜੇ ਜਨਮ ਵੇਲੇ ਮੁੰਡਾ ਸੀਗੇ, ਬਾਅਦ ਚ ਕੁੜੀ ਬਣ ਗਏ। ਆਇਓਵਾ ਦੇ ਗਵਰਨਰ ਦੇ ਲਈ ਉਹਨਾਂ ਦੀ ਮਨਜ਼ੂਰੀ ਦੇ ਲਈ ਪਿਆ ਆ ਤੇ ਇਹ ਇੱਕ ਜੁਲਾਈ ਤੋਂ ਜੇ ਉਹ ਸਾਈਨ ਕਰ ਦਿੰਦੇ ਆ ਤੇ ਇੱਕ ਜੁਲਾਈ ਤੋਂ ਇਹ ਕਾਨੂੰਨ ਬਣ ਜਾਣਾ। EMPLOYER ਨੇ ਉਹ ਲੀਗਲੀ ਟਰਾਂਸਜੈਂਡਰ ਵਿਅਕਤੀ ਨੂੰ ਨੌਕਰੀ ਤੇ ਰੱਖਣ ਲਈ, ਉਹਨੂੰ ਕੋਈ ਸਰਵਿਸ ਦੇਣ ਦੇ ਲਈ ਜਾਂ ਰੈਂਟ ਤੇ ਘਰ ਦੇਣ ਦੇ ਲਈ ਨਾ ਕਰ ਸਕਣ। ਟਰਾਂਸਜੈਂਡਰਸ ਜਿਹੜੇ ਨੇ, ਉਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੁੰਦੀ ਆ ਕਈ ਵਾਰੀ। ਉਹਨਾਂ ਨੂੰ ਬਚਾਉਣ ਦੇ ਲਈ ਇੱਕ ਕਾਨੂੰਨ ਬਣਾਇਆ ਗਿਆ ਸੀ ਆਇਓਵਾ ਦੇ ਵਿੱਚ। ਟਰਾਂਸਜੈਂਡਰਸ ਲੋਕ ਜਿਹੜੇ ਨੇ, ਉਹਨਾਂ ਨੂੰ ਡਿਸਕ੍ਰਿਮੀਨੇਸ਼ਨ ਚਾਹੇ ਨੌਕਰੀ ਦੇ ਉੱਤੇ, ਚਾਹੇ ਹਾਊਸਿੰਗ ਦੇ ਵਿੱਚ, ਚਾਹੇ ਪਬਲਿਕ ਪਲੇਸ ਜਿਵੇਂ ਸਟੋਰ ਨੇ ਜਾਂ ਕੋਈ ਰੈਸਟੋਰੈਂਟ ਆ, ਉੱਥੇ ਉਹਨਾਂ ਦੇ ਨਾਲ ਵਿਤਕਰਾ ਕੀਤਾ ਜਾਂਦਾ। ਇਹਦੇ ਤੋਂ ਬਾਅਦ ਜਿਹੜਾ ਕਾਨੂੰਨ ਬਣ ਗਿਆ ਸੀ, ਕਾਨੂੰਨ ਤੋਂ ਬਾਅਦ ਜਿਹੜੀਆਂ ਪ੍ਰੋਟੈਕਸ਼ਨਸ ਨੇ ਉਹ ਇਹਨਾਂ ਨੂੰ ਦਿੱਤੀਆਂ ਗਈਆਂ ਸੀ। ਹੁਣ ਜਦੋਂ ਪ੍ਰੋਟੈਕਸ਼ਨ ਹਟਾ ਲਈਆਂ ਗਈਆਂ, ਮਤਲਬ ਇਹ ਆ ਕਿ ਬਿਜ਼ਨੈਸਸ, ਲੈਂਡਲੋਰਡਸ ਤੇ ਜਾਂ ਜਿਹੜੇ EMPLOYER ਨੇ, ਉਹ ਲੀਗਲੀ ਟਰਾਂਸਜੈਂਡਰ ਵਿਅਕਤੀ ਨੂੰ ਨੌਕਰੀ ਤੇ ਰੱਖਣ ਲਈ, ਉਹਨੂੰ ਕੋਈ ਸਰਵਿਸ ਦੇਣ ਦੇ ਲਈ ਜਾਂ ਰੈਂਟ ਤੇ ਘਰ ਦੇਣ ਦੇ ਲਈ ਨਾ ਕਰ ਸਕਦੇ ਆ। ਇਹ ਪਹਿਲੀ ਸਟੇਟ ਆਇਓਵਾ ਜਿਹੜੀ ਬਣੀ ਆ ਜਿਹਨੇ ਇਹ ਕੰਮ ਕੀਤਾ। ਕਿਸੇ ਵੀ ਹੋਰ America ਦੀ ਸਟੇਟ ਨੇ ਜਿਹੜੀ ਇਹ ਪ੍ਰੋਟੈਕਸ਼ਨ ਆ ਉਹਨੂੰ ਅਵੇ ਉਹਨੂੰ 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 ਲੈ ਕੇ ਨਹੀਂ, ਖਤਮ ਨਹੀਂ ਕੀਤਾ ਇਹਨਾਂ ਨੇ। ਮਤਲਬ ਉਹ ਕਾਨੂੰਨ ਖਤਮ ਕਰ ਦਿੱਤਾ ਜਿਹੜਾ ਇਹਨਾਂ ਨੂੰ ਬਚਾਉਂਦਾ। ਟਰਾਂਸਜੈਂਡਰ ਟਰਾਂਸਜੈਂਡਰਸ ਮਤਲਬ ਜਿਹੜੇ ਜਨਮ ਵੇਲੇ ਮੁੰਡਾ ਸੀਗੇ, ਬਾਅਦ ਚ ਕੁੜੀ ਬਣ ਗਏ, ਜਾਂ ਜਨਮ ਵੇਲੇ ਕੁੜੀ ਸੀਗੇ, ਬਾਅਦ ਦੇ ਵਿੱਚ ਉਹ ਉਹਨਾਂ ਨੇ ਆਪਣਾ ਸੈਕਸ ਚੇਂਜ ਕਰਾ ਕੇ ਮੁੰਡਾ ਬਣ ਗਏ। ਉਹਨਾਂ ਦੇ ਲਈ ਰਿਪਬਲਿਕਨ ਆਪਾਂ ਜਾਣਦੇ ਹਾਂ ਥੋੜ੍ਹੇ ਜਿਹੇ ਸਖਤ ਆ ਇਸ ਮਾਮਲੇ ਦੇ ਵਿੱਚ, ਉਹ ਇਹ ਨਹੀਂ ਚਾਹੁੰਦੇ। ਪਹਿਲੇ ਦਿਨਾਂ ਦੇ ਵਿੱਚ ਆਪਣੀ ਜੁਆਇਨਿੰਗ ਵੇਲੇ ਜਦੋਂ ਰਾਸ਼ਟਰਪਤੀ ਟਰੰਪ ਆਏ ਸੀ ਆਫਿਸ ਦੇ ਵਿੱਚ, ਉਹਨਾਂ ਨੇ ਕਹਿ ਦਿੱਤਾ ਸੀ ਕਿ America ਸਿਰਫ ਦੋ ਸੈਕਸ ਨੂੰ ਹੀ ਮਾਨਤਾ ਦਿੰਦਾ, ਇੱਕ ਪੁਰਸ਼ ਤੇ ਇੱਕ ਜਿਹੜੀ ਔਰਤ ਆ, ਮੇਲ ਤੇ ਫੀਮੇਲ, ਬਾਕੀ ਨੂੰ ਅਸੀਂ ਨਹੀਂ ਮੰਨਦੇ। ਹੁਣ ਲਾਅ ਮੇਕਰਸ ਜਿਹੜੇ ਨੇ ਇਹਨੂੰ ਜਦੋਂ ਅਪਰੂਵ ਕੀਤਾ ਇੱਕ ਹਫ਼ਤੇ ਦੇ ਵਿੱਚ ਹੀ, ਹਾਲਾਂਕਿ ਵਿਰੋਧ ਬਹੁਤ ਜ਼ਿਆਦਾ ਸੀ, ਗਵਰਨਰ ਇਹਨੂੰ ਸਾਈਨ ਕਰ ਸਕਦੇ ਆ। ਲਾ ਜਿਹੜਾ ਵਾਰਾ ਆਇਓਵਾ ਦੇ ਗਵਰਨਰ ਦੇ ਲਈ ਉਹਨਾਂ ਦੀ ਮਨਜ਼ੂਰੀ ਦੇ ਲਈ ਪਿਆ ਆ ਤੇ ਇਹ ਇੱਕ ਜੁਲਾਈ ਤੋਂ ਜੇ ਉਹ ਸਾਈਨ ਕਰ ਦਿੰਦੇ ਆ ਤੇ ਇੱਕ ਜੁਲਾਈ ਤੋਂ ਇਹ ਕਾਨੂੰਨ ਬਣ ਜਾਣਾ ਹੈ। ਅਫੀਸ਼ੀਅਲੀ ਉਸ ਡੇਟ ਤੋਂ ਇਹ ਬਣ ਜਾਊਗਾ। ਸਪੋਰਟਰ ਇਹ ਕਹਿੰਦੇ ਆ ਕਿ ਉਹਨਾਂ ਨੂੰ ਲੱਗਦਾ ਆ ਕਿ ਜਿਹੜੇ ਜੈਂਡਰ ਆ ਇਹ ਮੇਲ ਆ ਜਾਂ ਫੀਮੇਲ ਆ, ਤੇ ਉਹ ਟਰਾਂਸਜੈਂਡਰ ਨੂੰ ਲਿਮਿਟ ਕਰਨਾ ਚਾਹੁੰਦੇ ਆ। ਜਿਹੜੇ ਇਹਦਾ ਵਿਰੋਧ ਕਰ ਰਹੇ ਆ ਉਹ ਕਹਿੰਦੇ ਵੀ ਇਹ ਬਹੁਤ ਸਖਤ ਆ ਤੇ ਬਹੁਤ ਖਤਰਨਾਕ ਆ ਟਰਾਂਸ ਲੋਕਾਂ ਦੇ ਲਈ। ਪੋਸੀਬਲੀ ਜਿਹੜੇ ਇਹਦੇ ਕਨਸੀਕੁਐਂਸਸ ਨੇ, ਜਿਹੜੇ ਇਹਦੇ ਨਤੀਜੇ ਨੇ, ਉਹਨਾਂ ਲੋਕਾਂ ਨੂੰ ਵੱਡੇ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣੇ ਪੈਣਗੇ। ਆਇਓਵਾ ਦੇ ਵਿੱਚ ਇੱਕ ਜਿਹੜਾ ਕਾਨੂੰਨ ਪਾਸ ਕੀਤਾ ਜੈਂਡਰ ਆਇਡੈਂਟੀਟੀ ਨੂੰ ਹਟਾਉਣ ਦੇ ਲਈ ਸਟੇਟ ਦੇ ਸਿਵਲ ਰਾਈਟਸ ਦੇ ਵਿੱਚ, ਸੋ ਇਹਦੇ ਨਾਲ ਇਹਨਾਂ ਟਰਾਂਸਜੈਂਡਰਸ ਦੇ ਉੱਤੇ ਕਾਫੀ ਜਿਹੜਾ ਮਾੜਾ ਪ੍ਰਭਾਵ ਦੱਸਿਆ ਜਾ ਰਿਹਾ ਹੈ ਵੀ ਉਹਦੇ ਨਾਲ ਹੋਊਗਾ ਕੀ। ਸਪੋਰਟਰ ਦਾ ਆਰਗੂਮੈਂਟ ਇਹ ਆ, ਜਿਹੜੇ ਰਿਪਬਲਿਕਨ ਜਿਹੜੇ ਸਪੋਰਟ ਕਰਦੇ ਆ, ਉਹ ਇਹ ਕਹਿੰਦੇ ਆ ਕਿ ਇਹਦੇ ਨਾਲ ਇਹ ਜਿਹੜਾ ਜਿਹੜਾ ਆਈਡੀਆ ਆ ਕਿ ਲੋਕ ਜਿਹੜੇ ਜੈਂਡਰ ਟਰਾਂਜੀਸ਼ਨ ਨਹੀਂ ਕਰ ਸਕਦੇ ਜਾਂ ਜਿਹੜੀਆਂ ਟਰਾਂਸਜੈਂਡਰ ਵੂਮਨ ਆ ਉਹਨਾਂ ਨੂੰ ਫੀਮੇਲ ਕੋਈ ਵੀ ਜਿਹੜੀਆਂ ਓਨਲੀ ਸਪੇਸਿਸ ਨੇ, ਜਿਹਦਾ ਵਾਸ਼ਰੂਮ ਆ ਜਾਂ ਸਪੋਰਟਸ ਆ, ਉਹਨਾਂ ਚੋਂ ਬਾਹਰ ਰੱਖਿਆ ਜਾ ਸਕਦਾ। ਜਿਹੜੇ ਆਲੋਚਕ ਨੇ ਉਹ ਦੂਜੇ ਪਾਸੇ ਕਹਿੰਦੇ ਨੇ ਕਿ ਟਰਾਂਸਜੈਂਡਰਸ ਜਿਹਨੇ ਜਿਹੜੇ ਉਹਨਾਂ ਨੂੰ ਫਿਰ ਕਾਨੂੰਨੀ ਤੌਰ ਤੇ ਹਾਊਸਿੰਗ ਦੇ ਲਈ, ਨੌਕਰੀ ਦੇ ਲਈ, ਲੋਨ ਦੇ ਲਈ, ਹੋਟਲ ਸਟੇ ਦੇ ਲਈ ਇਸ ਕਰਕੇ ਨਾ ਕੀਤੀ ਜਾ ਸਕਦੀ ਆ ਕਿਉਂਕਿ ਉਹਨਾਂ ਨੂੰ ਉਹ ਟਰਾਂਸਜੈਂਡਰਸ ਨੇ, ਇਸ ਕਰਕੇ ਇਸ ਕਾਨੂੰਨ ਨੂੰ ਹਟਾਉਣਾ ਉਹਨਾਂ ਦੇ ਨਾਲ ਸਿੱਧਾ ਸਿੱਧਾ ਧੱਕਾ ਦੱਸਿਆ ਜਾ ਰਿਹਾ।